ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਜੋੜਾਂ ਦਾ ਦਰਦ ਰਹਿੰਦਾ ਹੈ ਜਾਂ ਤੁਹਾਨੂੰ ਗਠੀਆ ਹੈ ਜਾਂ ਵੈਸੇ ਹੀ ਸਵੇਰੇ ਜਦੋਂ ਉੱਠਦੇ ਹੋ ਬਾਡੀ ਪੇਨ ਰਹਿੰਦੀ ਹੈ, ਤਾਂ ਸਵੇਰੇ ਉੱਠ ਕੇ ਕਿਹੜੇ-ਕਿਹੜੇ ਤੁਸੀਂ 5 ਸਟ੍ਰੈਚ ਕਰਨੇ ਨੇ ਤਾਂ ਕਿ ਤੁਹਾਡੀ ਬਾਡੀ ਸਾਰਾ ਦਿਨ ਕੰਮ ਕਰਦੀ ਰਹੇ। ਅਕਸਰ ਅਸੀਂ ਦੇਖਦੇ ਹਾਂ ਪੇਸ਼ੈਂਟ ਕੰਪਲੇਂਟ ਕਰਦਾ ਵੀ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਮੈਥੋਂ ਉੱਠਿਆ ਨਹੀਂ ਜਾਂਦਾ, ਵੀ ਪਹਿਲਾਂ ਮੈਂ ਬੈਠਦਾ 5 ਮਿੰਟ ਫਿਰ ਮੈਂ ਉੱਠਦਾ, ਸਾਰੇ ਸਰੀਰ ਦੇ ਵਿੱਚ ਜਕੜਨ ਰਹਿੰਦੀ ਆ। ਤੁਸੀਂ ਇਹ ਕਸਰਤਾਂ ਬੈੱਡ ਤੇ ਹੀ ਕਰਨੀਆਂ ਨੇ, ਸਵੇਰੇ ਰੋਜ਼ ਕਰਿਆ ਕਰਨੀਆਂ ਨੇ। ਤੁਸੀਂ ਦੇਖੋਗੇ 2 ਹਫ਼ਤਿਆਂ ਦੇ ਵਿੱਚ ਵਿੱਚ ਤੁਹਾਨੂੰ ਕਿੰਨਾ ਤੰਦਰੁਸਤ ਫੀਲ ਹੋਣ ਲੱਗ ਜਾਣਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ, ਜਿੱਥੇ ਅਸੀਂ ਰੋਜ਼ਾਨਾ ਪੇਸ਼ੈਂਟ ਦੇਖਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਸਾਨੂੰ ਉੱਥੇ ਵੀ ਫੋਲੋ ਕਰ ਲਓ। ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਅਗਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਸ਼ੁੱਕਰਵਾਰ ਫਰਾਈਡੇ ਸ਼ਾਮ ਨੂੰ 5 ਤੋਂ 6 ਦੇ ਵਿੱਚ ਵਿੱਚ ਅਸੀਂ Instagram page S Hari Singh Sran physiotherapy page ਤੇ ਲਾਈਵ ਹੋਇਆ ਕਰਦੇ ਹਾਂ, ਜਿੱਥੇ ਅਸੀਂ ਸਾਰੇ ਸਵਾਲਾਂ ਦਾ ਜਵਾਬ ਦਿੰਦੇ ਹਾਂ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਸਟ੍ਰੈਚ ਕੀ ਹੈ? ਆਪਾਂ ਹੈਮਸਟ੍ਰਿੰਗ ਔਰ ਕਾਫ ਦੋਨਾਂ ਨੂੰ ਇਕੱਠੇ ਸਟ੍ਰੈਚ ਕਰਾਂਗੇ। ਤੁਸੀਂ ਕੀ ਕਰੋਗੇ, ਇੱਕ ਚਾਦਰ ਜਾਂ ਤੌਲੀਆ ਕੋਈ ਵੱਡਾ ਸਾਰਾ ਲੈ ਲੈਣਾ ਹੈ ਔਰ ਇਸ ਨੂੰ ਤੁਸੀਂ ਆਪਣੇ ਪੰਜੇ ਦੇ ਵਿੱਚ ਪਾ ਲੈਣਾ ਹੈ ਇਸ ਜਗ੍ਹਾ ਤੇ ਕਰਕੇ, ਔਰ ਦੋਨੋਂ ਹੱਥਾਂ ਨਾਲ ਪਕੜ ਕੇ ਤੁਸੀਂ ਲੱਤ ਨੂੰ ਉੱਪਰ ਚੱਕ ਦੇਣਾ ਹੈ ਜਿੱਥੇ ਤੱਕ ਚੱਕ ਸਕਦੇ ਹੋ, ਔਰ ਇੱਥੇ ਤੁਸੀਂ ਹੋਲਡ ਕਰਨੀ ਹੈ 10 second. 1 2 3 4 5 6 7 8 9 10, then relax. Then ਲੱਤ ਨੀਚੇ ਰੱਖ ਦੇਣੀ ਹੈ, ਫਿਰ ਤੁਸੀਂ ਉੱਪਰ ਚੱਕ ਦੋਗੇ 1 2 3 4 5 6 7 8 9 10, ਫਿਰ ਉੱਪਰ ਚੱਕ ਦਾਂਗੇ 1 2 3 4 5 6 7 8 9 10, ਫਿਰ ਉੱਪਰ ਚੱਕ ਦਾਂਗੇ 1 2 3 4 5 6 7 8 9 10।
ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਇਹ ਆਪਣੇ ਕੋਲੇ ਟਾਵਲ ਛੋਟਾ, ਅਗਰ ਚਾਦਰ ਵੱਡੀ ਹੋਊਗੀ ਤੁਸੀਂ ਸਿੱਧੇ ਲੇਟੇ ਰਹੋਗੇ ਔਰ ਇਦਾਂ ਤੁਸੀਂ ਉੱਪਰ ਚੱਕ ਸਕਦੇ ਹੋ। ਇਹ ਹੋਊਗੀ ਤੁਹਾਡੀ ਨੰਬਰ 1 ਸਟ੍ਰੈਚ, ਜਿਸ ਦੇ ਵਿੱਚ ਆਪਾਂ ਹੈਮਸਟ੍ਰਿੰਗ, ਪੱਟ ਦੇ ਪਿਛਲੇ ਪਾਸੇ ਔਰ ਪਿੰਜਣੀ ਦੇ ਮਸਲ ਨੂੰ ਸਟ੍ਰੈਚ ਕੀਤਾ। ਹੁਣ ਦੂਸਰੇ ਪਾਸੇ ਤੁਹਾਨੂੰ ਕਰਕੇ ਦਿਖਾਉਂਦੇ ਆ। ਇਹ ਵੀ ਆਪਾਂ ਪੰਜੇ ਦੇ ਵਿੱਚ ਪਾ ਲਾਂਗੇ ਔਰ ਆਪਣੀ ਲੱਤ ਨੂੰ ਉੱਪਰ ਚੱਕ ਦਾਂਗੇ ਜਿੱਥੇ ਤੱਕ ਚੱਕ ਸਕਦੇ ਹੋ। ਜਿੱਥੇ ਤੁਹਾਨੂੰ ਖਿੱਚ ਮਹਿਸੂਸ ਹੋਗੀ, ਉੱਥੇ ਤੁਸੀਂ ਰੁਕ ਜਾਣਾ ਔਰ ਇੱਥੇ ਤੁਸੀਂ 10 ਸੈਕਿੰਡ ਹੋਲਡ ਕਰਨਾ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਇਹ ਤੁਸੀਂ ਕਸਰਤ ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਤੁਹਾਡਾ ਹੋ ਗਿਆ ਹੈਮਸਟ੍ਰਿੰਗ ਔਰ ਕਾਫ ਦਾ ਸਟ੍ਰੈਚ। ਦੂਸਰੀ ਐਕਸਰਸਾਈਜ਼ ਕੀ ਹੈ? ਆਪਾਂ ਸਾਈਡ ਲਾਈਨ 'ਚ ਆ ਜਾਵਾਂਗੇ ਔਰ ਸਾਈਡ ਤੇ ਲੇਟ ਕੇ ਆਪਣੇ ਹੱਥ ਨਾਲ ਪੰਜੇ ਨੂੰ ਪਿੱਛੇ ਨੂੰ ਖਿੱਚ ਦਾਂਗੇ ਔਰ ਇਦਾਂ ਜਦੋਂ ਤੁਸੀਂ ਖਿੱਚੋਗੇ, ਤੁਹਾਡੇ ਇਸ ਜਗ੍ਹਾ ਤੇ ਪੱਟ ਤੇ ਹਿੱਪ ਫਲੈਕਸਰਸ ਨੇ ਜੋ ਸਟ੍ਰੈਚ ਪਏਗਾ। ਇੱਥੇ ਤੁਸੀਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਤੁਸੀਂ ਸਟ੍ਰੈਚ ਕਰਨਾ। 1, 2, 3, 4, 5, 6, 7, 8, 9, 10, then relax. ਫਿਰ ਸਟ੍ਰੈਚ ਕਰਨਾ। 1, 2, 3, 4, 5, 6, 7, 8, 9, 10, then relax. ਇਹ ਤੁਸੀਂ ਪੰਜ ਵਾਰੀ ਕਰਨਾ। ਹੁਣ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਉਂਦੇ ਆ ਸਟ੍ਰੈਚ। ਤੁਸੀਂ ਸਾਈਡ ਲੈ ਲਓਗੇ ਔਰ ਪੈਰ ਮੋੜ ਦੇਣਾ ਔਰ ਦੂਸਰੇ ਹੱਥ ਦੀ ਮਦਦ ਨਾਲ ਇਸ ਨੂੰ ਪਿੱਛੇ ਨੂੰ ਖਿੱਚ ਦੋਗੇ ਜਿੰਨਾ ਖਿੱਚ ਸਕਦੇ ਹੋ। ਅਗਰ ਤੁਹਾਡੇ ਤੋਂ ਨਹੀਂ ਖਿੱਚਿਆ ਜਾਊਗਾ, ਤੁਸੀਂ ਤੌਲੀਏ ਦੀ ਮਦਦ ਨਾਲ ਵੀ ਖਿੱਚ ਸਕਦੇ ਹੋ। ਇੱਦਾਂ ਪਕੜ ਲਓਗੇ ਔਰ ਤੌਲੀਏ ਨੂੰ ਖਿੱਚ ਦੋਗੇ ਇੱਦਾਂ ਕਰਕੇ ਔਰ ਤੁਹਾਡੀ ਖਿੱਚ ਪਏਗੀ ਪੱਟ ਤੇ ਅਗਲੇ ਪਾਸੇ। ਇੱਥੇ ਤੁਸੀਂ ਹੋਲਡ ਕਰੋਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਖਿੱਚ ਦਾਂਗੇ। 1, 2, 3, 4, 5, 6, 7, 8, 9, 10। ਫਿਰ ਖਿੱਚ ਦਾਂਗੇ। 1, 2, 3, 4, 5, 6, 7, 8, 9, 10, then relax. ਇਹ ਹੋ ਗਿਆ ਤੁਹਾਡਾ ਦੂਸਰਾ ਸਟ੍ਰੈਚ, ਜਿਸ ਨੂੰ ਆਪਾਂ ਕਹਿੰਦੇ ਆ ਕੁਆਡਰਿਸੈਪ ਮਸਲ ਨੂੰ ਸਟ੍ਰੈਚ ਕੀਤਾ, ਪੱਟ ਦੇ ਅੱਗੇ ਵਾਲੇ ਮਸਲ ਨੂੰ। ਹੁਣ ਆਪਾਂ ਨੈਕਸਟ ਸਟ੍ਰੈਚ ਕਰਨ ਲੱਗੇ ਆ, ਜਿਸ ਦੇ ਵਿੱਚ ਆਪਾਂ ਆਪਣੇ ਬੈਕ ਦੇ ਮਸਲ ਨੂੰ ਸਟ੍ਰੈਚ ਕਰਾਂਗੇ। ਉਹ ਕਿਵੇਂ ਕਰਾਂਗੇ? ਨੈਕਸਟ ਐਕਸਰਸਾਈਜ਼ ਕਰਨ ਲੱਗੇ ਆ, ਇਸ ਦੇ ਵਿੱਚ ਆਪਾਂ ਆਪਣੇ ਕੋਬਰਾ ਪੋਜ਼ ਕਰਾਂਗੇ। ਕੋਬਰਾ ਪੋਜ਼ ਸਟ੍ਰੈਚ। ਜਿਹੜੇ ਆਪਣੇ ਮੋਢੇ ਆ, ਇਹ ਥੱਲੇ ਹੱਥ ਰੱਖ ਲਾਂਗੇ। ਜਿਹੜੇ ਆਪਣੇ ਮੋਢੇ ਆ, ਇਹਦੇ ਥੱਲੇ ਹੱਥ ਰੱਖ ਲਾਂਗੇ ਔਰ ਬਾਡੀ ਨੂੰ ਉੱਪਰ ਚੱਕ ਦਾਂਗੇ ਆਪਾਂ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax.
ਫਿਰ ਉੱਪਰ ਚੱਕ ਦਾਂਗੇ, 1, 2, 3, 4। ਜਦੋਂ ਆਪਾਂ ਇਦਾਂ ਕਰਨਾ, ਆਪਾਂ ਛੱਤ ਵੱਲ ਦੇਖਣ ਦੀ ਕੋਸ਼ਿਸ਼ ਕਰਨੀ ਹੈ। ਤੁਹਾਡੇ ਬੈਕ ਤੇ ਬਿਲਕੁਲ ਹਿੱਪ ਤੇ ਉੱਪਰ ਵਾਲੇ ਪਾਸੇ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ ਔਰ ਤੁਹਾਨੂੰ ਰਿਲੈਕਸ ਫੀਲ ਹੋਏਗਾ। ਇੱਥੇ ਤੁਸੀਂ 10 ਗਿਣਨੇ ਨੇ, 1, 2, 3, 4, 5, 6, 7, 8, 9, 10। Then relax ਹੋ ਜਾਣਾ। ਫਿਰ ਆਪਾਂ ਉੱਠਣਾ ਔਰ then ਫਿਰ ਆਪਾਂ ਸਟ੍ਰੈਚ ਕਰਾਂਗੇ। ਫਿਰ ਆਪਾਂ ਇੱਥੇ 10 ਗਿਣਾਂਗੇ, 1, 2, 3, 4, 5, 6, 7, 8, 9, 10। Then relax. ਇਹ ਵੀ ਤੁਸੀਂ ਪੰਜ ਵਾਰੀ ਕਰਨਾ। ਇਹ ਹੋ ਗਿਆ ਤੁਹਾਡੇ ਜਿਹੜੇ ਤੁਸੀਂ ਲੇਟ ਕੇ ਸਟ੍ਰੈਚ ਕਰਨੇ ਸੀ। ਇਹ ਸੀਗਾ ਕੋਬਰਾ ਪੋਜ਼ ਸਟ੍ਰੈਚ। ਹੁਣ ਆਪਾਂ ਸਟ੍ਰੈਚ ਦੋ ਰਹਿ ਗਏ, ਉਹ ਆਪਾਂ ਬੈਠ ਕੇ ਕਰਾਂਗੇ। ਸੋ ਹੁਣ ਚੌਥੀ ਕਸਰਤ ਕਰਨ ਲੱਗੇ ਆ। ਇਸ ਦੇ ਵਿੱਚ ਆਪਾਂ ਆਪਣੇ ਨੈਕ ਦੇ ਮਸਲਸ ਨੂੰ ਸਟ੍ਰੈਚ ਕਰਾਂਗੇ, ਗਰਦਨ ਦੇ ਮਸਲ ਨੂੰ ਸਟ੍ਰੈਚ ਕਰਾਂਗੇ, ਆਪਣਾ ਅਪਰ ਟ੍ਰੈਪੀਜ਼ੀਅਸ ਔਰ ਲਿਵੇਟਰ ਸਕੈਪੂਲਾਈ। ਆਪਾਂ ਕੀ ਕਰਾਂਗੇ? ਆਪਾਂ ਗਰਦਨ ਨੂੰ ਇੱਕ ਪਾਸੇ ਟਿਲਟ ਕਰ ਦਾਂਗੇ, ਖੱਬਾ ਹੱਥ ਪਿੱਛੇ ਲੈ ਜਾਂਗੇ, ਸੱਜੇ ਹੱਥ ਦੀ ਮਦਦ ਨਾਲ ਗਰਦਨ ਨੂੰ ਖਿੱਚ ਦਾਂਗੇ ਇਦਾਂ ਕਰਕੇ। ਇੱਥੇ 10 ਸੈਕਿੰਡ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10। ਫਿਰ ਖਿੱਚ ਦਾਂਗੇ, 1, 2, 3, 4, 5, 6, 7, 8, 9, 10। Then relax. ਫਿਰ ਖਿੱਚ ਦਾਂਗੇ, ਖੱਬਾ ਹੱਥ ਪਿੱਛੇ, ਸੱਜੇ ਹੱਥ ਨਾਲ ਗਰਦਨ ਨੂੰ ਖਿੱਚਤਾ, 1, 2, 3, 4, 5, 6, 7, 8, 9, 10। ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਸੱਜੀ ਬਾਂਹ ਪਿੱਛੇ, ਖੱਬੀ ਬਾਂਹ ਦੇ ਨਾਲ ਇਦਾਂ ਖਿੱਚ ਦਾਂਗੇ, 1, 2, 3, 4, 5, 6, 7, 8, 9, 10। Then relax. ਪੰਜ ਵਾਰੀ ਇਸ ਸਾਈਡ ਕਰਨਾ, ਪੰਜ ਵਾਰੀ ਇਸ ਸਾਈਡ ਕਰਨਾ। ਆਪਣੇ ਅਪਰ ਟ੍ਰੈਪੀਜ਼ੀਅਸ ਮਸਲ ਨੂੰ ਆਪਾਂ ਸਟ੍ਰੈਚ ਕਰਾਂਗੇ। ਹੁਣ ਆਪਾਂ ਗੱਲ ਕਰ ਲਾਂਗੇ ਹਾਂ ਲਿਵੇਟਰ ਸਕੈਪੂਲਾਈ ਮਸਲਸ ਦੀ। ਇਸ ਦੇ ਵਿੱਚ ਕੀ ਕਰਾਂਗੇ? ਸਿੱਧੇ ਬੈਠ ਜਾਂਗੇ, ਗਰਦਨ ਨੂੰ ਆਪਾਂ ਬਿਲਕੁਲ ਸਿੱਧੀ ਹੈ, that is 0 degree, ਔਰ ਇਹ ਹੋ ਗਿਆ 90 ਡਿਗਰੀ ਤੇ ਆਪਾਂ 45 ਡਿਗਰੀ ਤੇ ਗਰਦਨ ਨੂੰ ਟਿਲਟ ਕਰ ਦੇਣਾ। ਸੱਜੇ ਹੱਥ ਨਾਲ ਆਪਾਂ ਗਰਦਨ ਨੂੰ ਇੱਥੋਂ ਪਕੜ ਲੈਣਾ, ਖੱਬਾ ਹੱਥ ਪਿੱਛੇ ਜਾਏਗਾ। ਆਪਣੀ ਕੱਛ ਵੱਲ ਦੇਖਣ ਦੀ ਕੋਸ਼ਿਸ਼ ਕਰਾਂਗੇ, ਆਪਣੀ ਗਰਦਨ ਦੀ ਪਿਛਲੇ ਪਾਸੇ ਜਿੱਥੇ ਲਿਵੇਟਰ ਸਕੈਪੂਲਾਈ ਮਸਲ ਆ, ਸਟ੍ਰੈਚ ਪਏਗਾ। 10 ਸੈਕਿੰਡ ਹੋਲਡ ਕਰਾਂਗੇ, 1, 2, 3, 4, 5, 6, 7, 8, 9, 10। Then relax. ਫਿਰ 45 ਡਿਗਰੀ ਤੇ ਕੀਤਾ, ਸੱਜਾ ਹੱਥ ਪਿੱਛੇ ਲੈ ਗਏ, ਖੱਬੀ ਬਾਂਹ ਪਿੱਛੇ ਔਰ ਇਦਾਂ ਸਟ੍ਰੈਚ ਕਰਤਾ, 1, 2, 3, 4, 5, 6, 7, 8, 9, 10। Then relax. ਇਸ ਨੂੰ ਵੀ ਪੰਜ ਵਾਰੀ ਕਰਨਾ। ਹੁਣ ਸੱਜੇ ਪਾਸੇ ਕਰਕੇ ਦਿਖਾਉਂਦੇ ਆ। ਖੱਬੇ ਪਾਸੇ ਨੂੰ ਆਪਾਂ ਟਿਲਟ ਕਰਤਾ 45 ਡਿਗਰੀ ਤੇ, ਖੱਬੇ ਹੱਥ ਨਾਲ ਕੱਛ ਵੱਲ ਦੇਖਾਂਗੇ, ਸੱਜੀ ਬਾਂਹ ਪਿੱਛੇ, ਇੱਥੇ ਹੋਲਡ ਕਰ ਦਾਂਗੇ 10 ਸੈਕਿੰਡ, 1, 2, 3, 4, 5, 6, 7, 8, 9, 10। Then relax.
ਫਿਰ ਟਿਲਟ ਕੀਤਾ 45 ਡਿਗਰੀ ਤੇ ਗਰਦਨ ਨੂੰ, ਕੱਛ ਵੱਲ ਦੇਖਣ ਦੀ ਕੋਸ਼ਿਸ਼, ਖੱਬੇ ਹੱਥ ਨਾਲ ਨੀਚੇ ਨੂੰ ਖਿੱਚਿਆ, ਸੱਜੀ ਬਾਂਹ ਪਿੱਛੇ ਲੈ ਗਏ। ਇੱਥੇ 10 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10। Then relax. ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਸਵੇਰੇ ਬੈੱਡ ਤੇ ਲੇਟ ਕੇ ਕਰਨੀਆਂ ਹੀ ਕਰਨੀਆਂ ਨੇ। ਇਸ ਤੋਂ ਬਾਅਦ ਉੱਠੋ, ਪਾਣੀ ਪੀਓ, ਫਰੈਸ਼ ਹੋਵੋ ਔਰ then ਸੈਰ ਕਰਨ ਚਲੇ ਜਾਓ। ਸੈਰ ਕਰਕੇ ਆ ਕੇ ਤੁਸੀਂ ਬਦਾਮ ਖਾਓ, ਅਖਰੋਟ ਖਾਓ, ਜਿਹੜੇ ਤੁਹਾਡੇ ਸਾਈਨੋਵੀਅਲ ਫਲੂਇਡ ਵਧਾਉਂਦੀਆਂ ਨੇ ਬਾਡੀ ਦੇ ਵਿੱਚ, ਤੁਹਾਡੇ ਜੁਆਇੰਟਸ ਪਰਫੈਕਟ ਰਹਿਣਗੇ। ਔਰ ਅਗਰ ਤੁਸੀਂ ਸੈਰ ਕਰਦੇ ਰਹੋਗੇ, ਵੈਸੇ ਹੀ ਤੰਦਰੁਸਤ ਰਹੋਗੇ। ਅਗਰ ਇਸ ਵੀਡੀਓ ਰਿਗਾਰਡਿੰਗ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਉਸ ਦਾ ਆਨਸਰ ਤੁਹਾਨੂੰ ਜ਼ਰੂਰ ਦੇਵਾਂਗੇ। ਔਰ ਅਗਰ ਤੁਸੀਂ ਸਾਨੂੰ ਲਾਈਵ ਸਵਾਲ ਪੁੱਛ ਸਕਦੇ ਹੋ, ਪੁੱਛਣਾ ਸਕਦੇ ਹੋ ਜਾਂ ਪੁੱਛ ਸਕਦੇ ਹੋ ਜਾਂ ਪੁੱਛਣਾ ਚਾਹੁੰਦੇ ਹੋ, ਹਰ ਸ਼ੁੱਕਰਵਾਰ, ਹਰ ਫਰਾਈਡੇ ਸ਼ਾਮ ਨੂੰ 5 ਤੋਂ 6 ਦੇ ਵਿੱਚ ਵਿੱਚ ਇੰਸਟਾਗ੍ਰਾਮ ਪੇਜ ਤੇ ਆਪਣੇ ਐਸ ਹਰੀ ਸਿੰਘ ਸਰਾਂ physiotherapy ਪੇਜ ਹੈ ਇੰਸਟਾਗ੍ਰਾਮ ਤੇ, ਆਪਾਂ ਮੈਂਸ਼ਨ ਕਰ ਰਹੇ ਹਾਂ, ਇਹ ਦੇਖੋ, ਇਸ ਤੇ ਤੁਸੀਂ ਸਾਨੂੰ ਜੁੜੋ, ਸਾਡੇ ਨਾਲ ਫੋਲੋ ਕਰੋ ਔਰ ਸਾਨੂੰ ਲਾਈਵ ਤੁਸੀਂ ਸਵਾਲ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks. ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਤੇ ਨਵੀਂ ਵੀਡੀਓ ਨਾਲ। ਟਿਲ then, ਸਤਿ ਸ਼੍ਰੀ ਅਕਾਲ ਜੀ।